ਨਮਸਕਾਰ, ਸਤਿ ਸ਼੍ਰੀ ਅਕਾਲ। ਗੱਲ ਹੁੰਦੀ ਹੈ ਵੀ ਆਪਣੀ ਪਸੰਦ ਦੀ, ਅਤੇ ਆਪਣੀ ਪਸੰਦ ਹੈਗੀ ਆ, ਆਪਾਂ ਵਧੀਆ ਕਲਾਕਾਰ ਪਸੰਦ ਕਰਦੇ ਹਾਂ, ਜਿਹੜੇ ਵਧੀਆ ਸਿੰਗਰ ਆਪਾਂ ਉਹਨਾਂ ਨੂੰ ਸੁਣਦੇ ਹਾਂ। ਅਤੇ ਪੰਜਾਬੀ ਸਿੰਗਰ ਜਿਹੜੇ ਆ, ਜਿੱਦਾਂ ਸਰਦੂਲ ਸਿਕੰਦਰ ਜੀ ਹੋ ਗਏ, ਹੰਸਰਾਜ, ਸਾਬਰ ਕੋਟੀ, ਜਿਹਨਾਂ ਨੂੰ ਆਪਾਂ ਸੁਣਿਆ, ਜਿਹੜੇ ਆਪਾਂ ਦੇ ਫੇਵਰੇਟ ਸਿੰਗਰ ਜਿਹੜੇ ਗਾਉਂਦੇ ਕਲਾਸੀਕਲ, ਮਾਸਟਰ ਸਲੀਮ ਵੀ ਠੀਕ ਆ। ਅਤੇ ਬਾਕੀ ਜਿਹੜੇ ਆ ਹਜੇ ਬੱਬੂ ਮਾਨ ਦਾ ਬੜਾ ਨਾਂ ਆ, ਬੱਬੂ ਮਾਨ ਆਪਾਂ ਨੂੰ ਠੀਕ ਆ, ਕਦੀ ਵਿਆਹ ਸ਼ਾਦੀ 'ਤੇ ਗਾਣਾ ਲੱਗਾ ਹੋਏ ਸੁਣ ਲਈਦਾ। ਫਿਰ ਇੱਕ ਉਹ ਜਨਾਨੀਆਂ ਵਾਂਗੂ ਗਾਉਂਦਾ, ਕੀ ਉਹਦਾ ਨਾਂ ਆ, ਗੈਰੀ ਮਾਨ ਕਿ ਸ਼ੈਰੀ ਮਾਨ। ਇੱਦਾਂ ਦੇ ਸਿੰਗਰ ਜਿਹੜੇ ਹੁੰਦੇ ਉਹ ਇਹ ਜਦੋਂ ਨਵੀਂ ਨਵੀਂ ਕੈਸਟਾਂ ਆਉਂਦੀਆਂ ਉਦੋਂ ਸੁਣਨ ਦੇ ਲਾਇਕ ਹੁੰਦੇ ਆ, ਉਸ ਤੋਂ ਬਾਅਦ ਨਹੀਂ ਉਹਨਾਂ ਨੂੰ ਸੁਣਿਆ ਜਾਂਦਾ। ਜਿੱਦਾਂ ਮੰਨ ਲਓ ਆਪਾਂ ਇੰਡੀਆ ਜਦੋਂ ਕੈਸਟਾਂ ਚੱਲਦੀਆਂ ਸੀਗੀਆਂ ਨਾ, ਅਤੇ ਜਦੋਂ ਕੈਸਟਾਂ ਰਿਕਾਰਡ ਕਰਨ ਜਾਈਦਾ ਤਾਂ ਉਹਦੇ ਵਿੱਚ ਮੇਰੇ ਖਿਆਲ 12 ਜਾਂ 13 ਗਾਣੇ ਆਉਂਦੇ ਆ ਹੈ ਨਾ। ਅਤੇ ਉਹ ਫਿਰ ਕੈਸਟ ਰਿਕਾਰਡ ਕਰਨੀ ਅਤੇ ਉਹ ਗਾਣੇ ਚੁਣੀ ਦੇ ਸੀ ਵੀ ਕਿਹੜੇ ਗਾਣੇ ਰਿਕਾਰਡ ਕਰਵਾਉਣੇ, ਹਿੰਦੀ, ਪੰਜਾਬੀ ਜਦੋਂ ਵੀ ਚੁਣਦੇ ਸੀ ਉਹ 'ਚੋਂ ਆਪਾਂ ਫਿਰ ਇੱਕ ਸਾਡੀ ਚੋਇਸ ਹੁੰਦੀ ਸੀ। ਅਤੇ ਅੱਜ ਦਿਨ ਤੱਕ ਜਿੰਨੇ ਵਾਰੀ ਵੀ ਗਾਣੇ ਆਪਾਂ ਰਿਕਾਰਡ ਕਰਵਾਏ ਉੱਥੇ ਪੰਜਾਬੀ ਜਾਂ ਹਿੰਦੀ, ਵਧੀਆ ਸਿੰਗਰਾਂ ਦੇ ਗਾਣੇ ਵੀ ਰਿਕਾਰਡ ਕਰਵਾਏ ਆ। ਅੱਜ ਕੱਲ੍ਹ ਜੇ ਸੁਣੀ ਦੀ ਯੂਟਿਊਬ 'ਤੇ, ਚਾਹੇ ਆਪਣੇ ਗੱਡੀ 'ਚ ਵੀ ਜੇ ਕੋਈ ਗਾਣਾ ਆਪਾਂ ਸੁਣੀਏ ਅਤੇ ਉਹ ਜਿਹੜੇ ਰਿਕਾਰਡ ਕਰਦੇ ਆਪਾਂ ਉਹ ਅੱਛੇ ਸਿੰਗਰ ਦੇ ਸੁਣੀ ਦੇ ਆ। ਅਤੇ ਦੂਜੇ ਪਾਸੇ ਜੇ ਆਪਾਂ ਗੁਰਬਾਣੀ ਵੱਲ ਆ ਜਾਈਏ ਤਾਂ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਉਹਨਾਂ ਤੋਂ ਵਧੀਆ ਜਿਹੜਾ ਕੀਰਤਨ ਆ ਜਾਂ ਜਿਹੜੀ ਉਹ ਸ਼ਬਦਾਂ ਸ਼ਬਦ ਸ਼ਬਦਾਵਲੀ ਉਹ ਗਾਉਂਦੇ ਆ, ਸ਼ਬਦ ਪੜ੍ਹਦੇ ਆ, ਉਹਨਾਂ ਵਰਗਾ ਮੈਂ ਰਾਗੀ ਸਿੰਘ ਨਹੀਂ ਦੇਖਿਆ ਕੋਈ ਵੀ। ਇਹ ਹੋ ਗਈ ਆਪਣੀ ਚੁਆਇਸ। ਬਾਕੀ ਗੱਲ ਰਹਿ ਗਈ, ਮੈਂ ਹੁਣ ਪੰਜਾਬੀ 'ਚ ਗੱਲ ਕਰਦਾ, ਪੰਜਾਬੀ ਤੁਹਾਨੂੰ ਸਾਰਿਆਂ ਨੂੰ ਸਮਝ ਵੀ ਆਉਂਦੀ ਮੇਰੀ। ਮੈਂ ਪੰਜਾਬੀ ਬੋਲਦਾ, ਮੈਂ ਕੋਈ ਇਹ ਨਹੀਂ ਵੀ ਮੈਂ ਭਈਆ ਨਹੀਂ ਹੈਗਾ। ਭਈਏ ਤੋਂ ਮੁਰਾਦ ਇਹ ਨਹੀਂ ਵੀ ਜਿਹੜੇ ਹਿੰਦੀ ਬੋਲਦੇ ਸਾਰੇ ਭਈਏ ਆ। ਦਿੱਲੀ 'ਚ, ਬੰਬੇ 'ਚ, ਹੋਰ ਵੀ ਪੂਰੀ ਇੰਡੀਆ 'ਚ ਹਿੰਦੀ ਚੱਲਦੀ ਆ ਨਾ, ਹਿੰਦੀ ਜਿਹੜੀ ਆਪਣੀ ਰਾਸ਼ਟਰੀ ਭਾਸ਼ਾ ਆ। ਅਤੇ ਮੈਂ ਪੰਜਾਬੀ ਹਾਂ, ਪੰਜਾਬੀ ਬੋਲਦਾ, ਪੰਜਾਬੀ ਗਾਣੇ ਵੀ ਸੁਣਦਾ, ਲੇਕਿਨ ਪੰਜਾਬੀ ਗਾਣੇ ਜਿਹੜੇ ਮੈਨੂੰ ਪਸੰਦ ਆ ਉਹ ਸੁਣਦਾ ਮੈਂ। ਕਿਸੇ ਦੇ ਕਹਿਣ 'ਤੇ ਨਹੀਂ ਮੈਂ ਸੁਣਦਾ ਕਿ ਆਹ ਪਸੰਦ ਉਹਨੂੰ ਆ ਅਤੇ ਮੈਂ ਵੀ ਸੁਣਾ। ਇਹ ਮਸਟ ਨਹੀਂ ਹੈ ਜੀ, ਆਪਣੀ ਚੋਇਸ ਆ। ਅਤੇ ਮੈਂ ਜਿਹੜਾ ਸੁਣਦਾ ਆ, ਜਿਹਨੂੰ ਮੈਂ ਪਸੰਦ ਕਰਦਾ, ਫਿਰ ਉਹਦੀਆਂ ਹੀ ਗਜ਼ਲਾਂ, ਉਹਦੇ ਹੀ ਗੀਤ, ਉਹਦੀਆਂ ਹੀ ਜਿਹੜੀਆਂ ਸ਼ਾਇਰੀਆਂ ਉਹ ਮੈਂ ਪੜ੍ਹਦਾ ਹਾਂ, ਉਹ ਮੈਂ ਗਾਉਂਦਾ ਹਾਂ। ਜਿਵੇਂ ਜਗਜੀਤ ਸਿੰਘ ਜੀ ਆ, ਉਹਨਾਂ ਦੀ ਗਜ਼ਲਾਂ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਸ਼ੁਰੂ ਤੋਂ ਮੈਂ ਸੁਣਦਾ ਆਇਆ, ਜਦੋਂ ਮੈਂ ਕਾਲਜ 'ਚ ਐਂਟਰ ਹੋਇਆ ਸੀ ਜਾਂ ਸਕੂਲ ਦੇ ਲਾਸਟ ਟਾਈਮ ਸੀਗਾ, ਸਕੂਲ ਦਾ ਤਾਂ ਨਹੀਂ ਕਾਲਜ ਦਾ ਸੀਗਾ, ਫਸਟ ਈਅਰ ਤੋਂ, ਉਦੋਂ ਤੋਂ ਮੈਂ ਗਜ਼ਲਾਂ ਸ਼ੁਰੂ ਕੀਤੀਆਂ ਉਹਨਾਂ ਦੀਆਂ ਸੁਣਨੀਆਂ। ਅਤੇ ਮੈਨੂੰ ਗਜ਼ਲਾਂ ਉਹਨਾਂ ਦੀ ਬਹੁਤ ਅੱਛੀਆਂ ਲੱਗਦੀਆਂ, ਪਸੰਦ ਵੀ ਆ। ਔਰ ਮੈਨੂੰ ਨਹੀਂ ਲੱਗਦਾ ਵੀ ਕੋਈ ਇੰਨੀਆਂ ਗਜ਼ਲਾਂ ਕੋਈ ਹੋਣਗੇ ਜਿਹੜੀ ਮੈਂ ਨਾ ਸੁਣੀ ਹੋਵੇ ਜਗਜੀਤ ਸਿੰਘ ਜੀ ਦੀ। ਅਤੇ ਗੁਲਾਮ ਅਲੀ ਸਾਹਿਬ ਜੀ ਨੂੰ ਵੀ ਬਹੁਤ ਸੁਣਿਆ, ਮਹਿੰਦੀ ਹਸਨ, ਗੁਲਾਮ ਅਲੀ ਸਾਹਿਬ ਅਤੇ ਚੰਦਨ ਦਾਸ, ਬਹੁਤ ਬਹੁਤ ਅੱਛੇ ਗਜ਼ਲਕਾਰ ਹੈ ਜਿਹਨਾਂ ਨੂੰ ਆਪਾਂ ਸੁਣਿਆ। ਅਤੇ ਜੇ ਆਪਾਂ ਜੀ ਹੁਣ ਹਿੰਦੀ ਜਿਹੜੇ ਸਿੰਗਰ ਆ ਹੈ ਨਾ, ਉਹਨਾਂ ਵਿੱਚ ਕਿਸ਼ੋਰ ਕੁਮਾਰ ਜੀ ਦਾ ਬੈਸਟ ਮੇਰੇ ਫੇਵਰੇਟ ਆ। ਮੁਹੰਮਦ ਰਫੀ ਸਾਹਿਬ, ਉਹ ਵੀ ਫੇਵਰੇਟ ਆ। ਉਸ ਤੋਂ ਬਾਅਦ ਸੋਨੂੰ ਨਿਗਮ ਜੀ ਆ, ਸੋਨੂੰ ਨਿਗਮ ਵੀ ਵਧੀਆ ਸਿੰਗਰ ਆ। ਅਤੇ ਬਾਕੀ ਉਹ ਜਿੰਨੇ ਵੀ ਸਿੰਗਰ ਆ ਸਾਰੇ ਵਧੀਆ ਆ, ਕਲਾਸੀਕਲ ਹੈ ਚਾਹੇ ਨੋਨ ਕਲਾਸੀਕਲ ਆ, ਵਧੀਆ ਸਾਰੇ ਸਿੰਗਰ ਆ, ਵਧੀਆ ਪਸੰਦ ਆਪਾਂ ਨੂੰ। ਮੇਰੀ ਪਸੰਦ ਜਿਹੜੀ ਮੈਂ ਤੁਹਾਨੂੰ ਦੱਸਤੀ ਵੀ ਜਿਹਨਾਂ ਨੂੰ ਮੈਂ ਸੁਣਦਾ ਉਹਨਾਂ ਦੀ ਹੀ ਗੀਤ ਜਾਂ ਗਜ਼ਲਾਂ ਮੈਂ ਸ਼ੌਂਕ ਰੱਖਦਾ ਜਾਂ ਮੇਰਾ ਦਿਲ ਆ ਵੀ ਮੈਂ ਗਾਉਂਦਾ, ਉਹ ਮੈਨੂੰ ਯਾਦ ਆ। ਜਿਹੜੀ ਗੱਲ ਯਾਦ ਹੋਵੇ ਉਹ ਬੰਦਾ ਗੁਣਗੁਣਾਉਂਦਾ ਅਤੇ ਉਹ ਵਧੀਆ ਲੱਗਦਾ। ਜੇ ਗੱਲ ਤਾਂ ਉਹ ਜਿਹੜਾ ਦਿਲ ਨੂੰ ਚੰਗੀ ਲੱਗੇ, ਹੈ ਨਾ। ਹੱਸਣਾ ਖੇਡਣਾ ਮਨ ਕਾ ਚਾਉ, ਆਪਣੇ ਜਿਹੜੀ ਆ ਤਮੰਨਾ ਆ, ਆਪਣੇ ਦਿਲ 'ਚ ਜਿਹੜੀਆਂ ਰੀਝਾਂ ਆ, ਗੱਲਾਂ ਆ, ਉਹ ਬੰਦੇ ਨੂੰ ਕਰਨੀਆਂ ਚਾਹੀਦੀਆਂ, ਹੈ ਨਾ। ਅਤੇ ਆਪਾਂ ਆਪਣੀ ਜਿਹੜੀ ਆ ਖੁਸ਼ੀ ਉਹ ਵਿਅਕਤ ਕਰਦੇ ਹਾਂ ਗਾਣਿਆਂ ਰਾਹੀਂ ਅਤੇ ਕਿਸੇ ਨੂੰ ਮਾੜਾ ਨਹੀਂ ਬੋਲਦੇ ਆਪਾਂ, ਹੈ ਨਾ। ਅਤੇ ਮੈਨੂੰ ਕਦੀ ਸੁਣਨ 'ਚ ਆਉਂਦਾ ਜੀ ਤੁਸੀਂ ਹੈਗੇ ਤਾਂ ਪੰਜਾਬੀ ਆ, ਹਿੰਦੀ ਗਜ਼ਲਾਂ ਸੁਣਦੇ ਆ ਜਾਂ ਹਿੰਦੀ ਗੀਤ ਗਾਉਂਦੇ ਆ। ਜਿਹੜੀ ਚੀਜ਼ ਪਸੰਦ ਆਪਾਂ ਉਹੀ ਗਾਉਣੀ ਆ, ਠੀਕ ਆ ਨਾ। ਅਤੇ ਮੈਂ ਤਾਂ ਇਹੀ ਚਾਹੂੰਗਾ ਅਗਰ ਤੁਸੀਂ ਵੀ ਇੱਕ ਵਾਰੀ ਇੱਕ ਮੈਨੂੰ ਮਿਲਿਆ ਭਾਈ ਸੀਗਾ ਆਪਣਾ, ਮੈਨੂੰ ਯਾਦ ਆ ਗਈ ਗੱਲ। ਉਹਨੂੰ ਮੈਂ ਕਿਹਾ, ਭਾਅ ਜੀ ਯਾਰ, ਉਹ ਕੋਲ ਮੈਂ ਕੰਮ ਕਰਦਾ ਸੀਗਾ, ਭਾਅ ਜੀ ਸੀ ਆਪਣੇ, ਮੈਨੂੰ ਕਹਿੰਦੇ, ਮੈਂ ਉਦੋਂ ਗਜ਼ਲਾਂ ਮੋਬਾਇਲ 'ਚ ਗਜ਼ਲ ਸੁਣਦਾ ਸੀ, ਕਿਉਂਕਿ ਉਹਨੇ ਜਿਹੜਾ ਉਹਦਾ ਸੀਗਾ ਹਿਸਾਬ ਕਿਤਾਬ ਜਾਂ ਸਟੀਰੀਓ ਜਿਹੜਾ ਸੀਗਾ, ਉੱਤੇ ਉਹਨੇ ਆਪਣੇ ਗਜ਼ਲਾਂ ਗਾਣੇ ਲਾਉਣੇ, ਹੈ ਨਾ। ਅਤੇ ਮੈਂ ਗਜ਼ਲਾਂ ਵਗੈਰਾ ਲਾਉਂਦਾ ਸੀ। ਮੈਨੂੰ ਕਹਿੰਦਾ, ਮਿੰਟੂ ਯਾਰ, ਗਜ਼ਲਾਂ ਦਾ ਮਜ਼ਾ ਤਾਂ ਉਦੋਂ ਹੀ ਆਉਂਦਾ ਜਦੋਂ ਪੈਗ ਸ਼ੈਗ ਲੱਗਾ ਹੋਏ। ਮੈਂ ਕਿਹਾ ਯਾਰ, ਪੈਗ ਸ਼ੈਗ ਲੱਗਾ ਹੋਏ ਤਾਂ ਮਤਲਬ ਇੱਦਾਂ ਆ ਵੀ ਜਦੋਂ ਪੈਗ ਲੱਗਾ ਹੋਇਆ ਉਦੋਂ ਬੰਦੇ ਨੂੰ ਹੋਸ਼ ਹੀ ਨਹੀਂ ਹੁੰਦੀ ਵੀ ਕੀ ਚੱਲ ਰਿਹਾ ਕੀ ਨਹੀਂ, ਫਿਰ ਤਾਂ ਬੰਦਾ ਆਪਣੇ ਆਪ 'ਚ ਹੀ ਮਸਤ ਆ। ਮੈਂ ਕਿਹਾ ਗਜ਼ਲ ਇਹ ਨਹੀਂ ਹੈ ਵੀ ਤੁਸੀਂ ਬੇਹੋਸ਼ ਹੋ ਜਾਂ ਤੁਹਾਨੂੰ ਸਮਝ ਨਹੀਂ ਕਿਸੇ ਗੱਲ ਦੀ ਅਤੇ ਫਿਰ ਤੁਸੀਂ ਸੁਣਨੀ ਗਜ਼ਲ, ਉਹ ਗਜ਼ਲ ਥੋੜ੍ਹੀ ਹੈ ਸੁਣਨ ਵਾਸਤੇ ਵੀ ਜਿਹੜੀ ਤੁਹਾਨੂੰ ਹੋਸ਼ ਹੀ ਨਹੀਂ, ਸ਼ਰਾਬੀ, ਉਦੋਂ ਤੁਸੀਂ ਗਜ਼ਲ ਸੁਣੋ। ਨਾ ਨਾ, ਗਲਤ ਗੱਲ ਆ। ਗਜ਼ਲ ਇੱਕ ਹੈਗੀ ਹੈ ਜਿਹਨੂੰ ਤੁਸੀਂ ਸਮਝਦੇ ਹੋ, ਉਹਦੇ ਵਿੱਚ ਬਹੁਤ ਬਹੁਤ ਗੱਲਾਂ ਜਿਹੜੀਆਂ ਗਹਿਰਾਈ ਵਾਲੀਆਂ, ਉਹ ਬੰਦੇ ਨੂੰ ਸਮਝ ਆਉਂਦੀਆਂ। ਜਿਹਨੂੰ ਸਮਝ ਆਉਂਦੀਆਂ ਉਹਨੂੰ ਵਧੀਆ ਲੱਗਦੀਆਂ, ਜਿਹਨੂੰ ਸਮਝ ਨਹੀਂ ਆਉਂਦੀ ਉਹਨੇ ਤਾਂ ਫਿਰ ਇਹੀ ਕਹਿਣਾ, ਭਾਈ ਜਦੋਂ ਪੈਗ ਲੱਗਾ ਹੋਇਆ ਉਦੋਂ ਹੀ ਗਜ਼ਲ ਸੁਣਨੀ ਮੈਂ। ਗਜ਼ਲ ਨਾਮ ਜਿਹੜਾ ਉਹ ਹੈ ਦਿਲ, ਦੋ ਦਿਲਾਂ ਦੇ ਮੇਲ, ਉਹਦਾ ਨਾਂ, ਉਸ ਤੋਂ ਬਣਦੀ ਹੈ ਗਜ਼ਲ। ਜਿਹੜੇ ਦੋ ਦਿਲ ਆ, female males, when they meet each other, ਉਹ ਗਜ਼ਲ ਆ ਉਹਨਾਂ ਦੇ, ਇੱਕ ਗਜ਼ਲ ਬਣਦੀ ਹੈ, ਹੈ ਨਾ। ਅਤੇ ਫਿਰ ਐਨੀਵੇ ਹੋਰ ਇੰਨੀ ਕੋਈ ਗੱਲ ਮੈਨੂੰ ਯਾਦ ਆਈ ਨਹੀਂ, ਅਤੇ ਮੇਬੀ ਨੈਕਸਟ ਟਾਈਮ ਸਹੀ। ਜੈ ਹੋ, ਖੁਸ਼ ਰਹੋ।